ਡਾਇਰੈਕਟਰ ਇਮਤਿਆਜ਼ ਅਲੀ ਤੇ ਅਦਾਕਾਰ ਦਲਜੀਤ ਦੁਸਾਂਝ ਦੀ ਫਿਲਮ ਸ਼ੂਟਿੰਗ ਦਾ ਵਿਰੋਧ ਸ਼ੁਰੂ ਹੋ ਚੁੱਕਿਆ ਹੈ। ਤਾਂ ਦੁਕਾਨਦਾਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਸਾਡੀਆਂ ਦੁਕਾਨਾਂ ਤੇ ਬਿਨਾਂ ਪੁੱਛੇ ਪਾਕਿਸਤਾਨੀ ਬੋਰਡ ਲਗਾ ਦਿੱਤੇ ਗਏ ਨੇ। ਤਾਂ ਪਟਿਆਲਾ ਦੇ ਵਿੱਚ ਡਾਇਰੈਕਟਰ ਇਮਤਿਆਜ਼ ਅਲੀ ਦੇ ਵੱਲੋਂ ਬਣਾਈ ਜਾ ਰਹੀ ਫਿਲਮ, ਜਿਹੜੀ ਇਹ ਫਿਲਮ ਦਲਜੀਤ ਦੁਸਾਂਝ ਦੇ ਨਾਲ ਬਣਾਈ ਜਾ ਰਹੀ ਹੈ ਦ ਰਿਟਰਨ, ਇਸ ਦਾ ਵਿਰੋਧ ਨਜ਼ਰ ਆ ਰਿਹਾ। ਤਾਂ ਪਟਿਆਲਾ ਦੇ ਕਿਲ੍ਹਾ ਚੌਂਕ, ਬਾਂਸ ਵਿਚਾਰ ਤੇ ਇਸ ਦੇ ਨਾਲ ਹੀ ਸਮਿਆਣਾ ਗੇਟ, ਪਟਿਆਲਾ ਦੇ ਲਾਹੌਰੀ ਗੇਟ, ਵੱਖ-ਵੱਖ ਥਾਵਾਂ ਦੇ ਉੱਤੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਫਿਲਮ ਦੇ ਵਿੱਚ ਪਾਕਿਸਤਾਨੀ ਸੀਨ ਦਿਖਾਏ ਜਾਣੇ ਸਨ, ਜਿਸ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਹੈ ਕਿ ਸ਼ੂਟਿੰਗ ਦੇ ਵਿੱਚ ਸਾਡੀਆਂ ਦੁਕਾਨਾਂ ਤੇ ਬਿਨਾਂ ਪੁੱਛੇ ਪਾਕਿਸਤਾਨੀ ਬੋਰਡ ਲਗਾ ਦਿੱਤੇ ਗਏ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਤੇ ਅਸੀਂ ਸਖਤ ਵਿਰੋਧ ਕਰਦੇ ਹਾਂ। ਸਾਡੀਆਂ ਦੁਕਾਨਾਂ ਤੇ ਪਾਕਿਸਤਾਨੀ ਉਰਦੂ ਦੇ ਵਿੱਚ ਲਿਖੇ ਬੋਰਡ ਲਗਾਏ ਗਏ ਸਨ। ਸਾਡੇ ਬੋਰਡ ਦੁਕਾਨਾਂ ਦੇ ਉੱਤੇ ਜਿਹੜੇ ਨੇ ਉਹ ਲੁਕੋ ਦਿੱਤੇ ਗਏ ਨੇ ਤੇ ਸਾਡੀਆਂ ਦੁਕਾਨਾਂ ਤੇ ਪਾਕਿਸਤਾਨੀ ਝੰਡੇ ਲਗਾ ਦਿੱਤੇ ਗਏ ਨੇ। ਇਹਨਾਂ ਨੇ ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਪੁੱਛਿਆ ਤੱਕ ਨਹੀਂ ਹੈ, ਜਿਸ ਦਾ ਕਿ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ।
ਸਵੇਰੇ ਤਰਾਇਆ ਆਪਣਾ ਬੋਰਡ, ਸਵੇਰੇ ਫਾੜਿਆ ਆਪਣਾ, ਮੈਂ ਕਿਹਾ ਫਾੜ ਮੇਰੀ ਦੁਕਾਨ ਦਾ ਬੋਰਡ। ਹਾਂ। ਬਿਨਾਂ ਮਤਲਬ ਤੋਂ ਪੁੱਛੇ ਕੋਠੇ ਚੜ੍ਹ ਕੇ ਸਵੇਰੇ ਚੋਰੀ।
ਤੁਹਾਡੀ ਦੁਕਾਨ ਤੇ ਵੀ ਲਾਇਆ?
ਹਾਂ। ਸਵੇਰੇ ਕੋਠੇ ਚੜ੍ਹ ਕੇ ਬਿਨਾਂ ਮਤਲਬ ਤੋਂ ਉੱਪਰ।
ਤੁਹਾਨੂੰ ਪੁੱਛਿਆ ਸੀਗਾ?
ਬਿਨਾਂ ਪੁੱਛੇ ਜੀ, ਸਵੇਰੇ 4:30 ਵਜੇ। ਮੈਂ ਕਿਹਾ ਤੁਸੀਂ ਚੋਰ ਹੋ, ਕੌਣ ਹੋ, ਸਾਨੂੰ ਕੀ ਪਤਾ ਕੌਣ ਹੋ ਤੁਸੀਂ।
ਕੀ ਕਹਿੰਦੇ, ਕੀ ਹੋ ਰਿਹਾ ਇੱਥੇ, ਕੀ ਹੋ ਰਿਹਾ?
ਕਹਿੰਦੇ ਸ਼ੂਟਿੰਗ ਹੋ ਰਹੀ ਹੈ, ਸਾਡਾ ਬਿਜ਼ਨਸ ਹੈ। ਮੈਂ ਕਿਹਾ ਤੁਹਾਡਾ ਬਿਜ਼ਨਸ ਹੈ, ਕਰੋ, ਸਾਡਾ ਥੋੜਾ ਬਿਜ਼ਨਸ ਹੈ। ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ। ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ, ਇਹ ਕਹਿੰਦੇ ਸਾਡੇ ਤੋਂ ਵੀ ਬਿਨਾਂ ਪੁੱਛੇ ਲਾਤਾ।
ਡਾਇਰੈਕਟਰ ਇਮਤਿਆਜ਼ ਅਲੀ ਤੇ ਅਦਾਕਾਰ ਦਲਜੀਤ ਦੁਸਾਂਝ ਦੀ ਫਿਲਮ ਸ਼ੂਟਿੰਗ ਦਾ ਵਿਰੋਧ ਸ਼ੁਰੂ ਹੋ ਚੁੱਕਿਆ ਹੈ। ਤਾਂ ਦੁਕਾਨਦਾਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਸਾਡੀਆਂ ਦੁਕਾਨਾਂ ਤੇ ਬਿਨਾਂ ਪੁੱਛੇ ਪਾਕਿਸਤਾਨੀ ਬੋਰਡ ਲਗਾ ਦਿੱਤੇ ਗਏ ਨੇ। ਤਾਂ ਪਟਿਆਲਾ ਦੇ ਵਿੱਚ ਡਾਇਰੈਕਟਰ ਇਮਤਿਆਜ਼ ਅਲੀ ਦੇ ਵੱਲੋਂ ਬਣਾਈ ਜਾ ਰਹੀ ਫਿਲਮ, ਜਿਹੜੀ ਇਹ ਫਿਲਮ ਦਲਜੀਤ ਦੁਸਾਂਝ ਦੇ ਨਾਲ ਬਣਾਈ ਜਾ ਰਹੀ ਹੈ ਦ ਰਿਟਰਨ, ਇਸ ਦਾ ਵਿਰੋਧ ਨਜ਼ਰ ਆ ਰਿਹਾ। ਤਾਂ ਪਟਿਆਲਾ ਦੇ ਕਿਲ੍ਹਾ ਚੌਂਕ, ਬਾਂਸ ਵਿਚਾਰ ਤੇ ਇਸ ਦੇ ਨਾਲ ਹੀ ਸਮਿਆਣਾ ਗੇਟ, ਪਟਿਆਲਾ ਦੇ ਲਾਹੌਰੀ ਗੇਟ, ਵੱਖ-ਵੱਖ ਥਾਵਾਂ ਦੇ ਉੱਤੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਫਿਲਮ ਦੇ ਵਿੱਚ ਪਾਕਿਸਤਾਨੀ ਸੀਨ ਦਿਖਾਏ ਜਾਣੇ ਸਨ, ਜਿਸ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਹੈ ਕਿ ਸ਼ੂਟਿੰਗ ਦੇ ਵਿੱਚ ਸਾਡੀਆਂ ਦੁਕਾਨਾਂ ਤੇ ਬਿਨਾਂ ਪੁੱਛੇ ਪਾਕਿਸਤਾਨੀ ਬੋਰਡ ਲਗਾ ਦਿੱਤੇ ਗਏ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਤੇ ਅਸੀਂ ਸਖਤ ਵਿਰੋਧ ਕਰਦੇ ਹਾਂ। ਸਾਡੀਆਂ ਦੁਕਾਨਾਂ ਤੇ ਪਾਕਿਸਤਾਨੀ ਉਰਦੂ ਦੇ ਵਿੱਚ ਲਿਖੇ ਬੋਰਡ ਲਗਾਏ ਗਏ ਸਨ। ਸਾਡੇ ਬੋਰਡ ਦੁਕਾਨਾਂ ਦੇ ਉੱਤੇ ਜਿਹੜੇ ਨੇ ਉਹ ਲੁਕੋ ਦਿੱਤੇ ਗਏ ਨੇ ਤੇ ਸਾਡੀਆਂ ਦੁਕਾਨਾਂ ਤੇ ਪਾਕਿਸਤਾਨੀ ਝੰਡੇ ਲਗਾ ਦਿੱਤੇ ਗਏ ਨੇ। ਇਹਨਾਂ ਨੇ ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਪੁੱਛਿਆ ਤੱਕ ਨਹੀਂ ਹੈ, ਜਿਸ ਦਾ ਕਿ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ।
ਸਵੇਰੇ ਤਰਾਇਆ ਆਪਣਾ ਬੋਰਡ, ਸਵੇਰੇ ਫਾੜਿਆ ਆਪਣਾ, ਮੈਂ ਕਿਹਾ ਫਾੜ ਮੇਰੀ ਦੁਕਾਨ ਦਾ ਬੋਰਡ।
ਹਾਂ।
ਬਿਨਾਂ ਮਤਲਬ ਤੋਂ ਪੁੱਛੇ ਕੋਠੇ ਚੜ੍ਹ ਕੇ ਸਵੇਰੇ ਚੋਰੀ।
ਤੁਹਾਡੀ ਦੁਕਾਨ ਤੇ ਵੀ ਲਾਇਆ?
ਹਾਂ। ਸਵੇਰੇ ਕੋਠੇ ਚੜ੍ਹ ਕੇ ਬਿਨਾਂ ਮਤਲਬ ਤੋਂ ਉੱਪਰ।
ਤੁਹਾਨੂੰ ਪੁੱਛਿਆ ਸੀਗਾ?
ਬਿਨਾਂ ਪੁੱਛੇ ਜੀ, ਸਵੇਰੇ 4:30 ਵਜੇ। ਮੈਂ ਕਿਹਾ ਤੁਸੀਂ ਚੋਰ ਹੋ, ਕੌਣ ਹੋ, ਸਾਨੂੰ ਕੀ ਪਤਾ ਕੌਣ ਹੋ ਤੁਸੀਂ।
ਕੀ ਕਹਿੰਦੇ, ਕੀ ਹੋ ਰਿਹਾ ਇੱਥੇ, ਕੀ ਹੋ ਰਿਹਾ?
ਕਹਿੰਦੇ ਸ਼ੂਟਿੰਗ ਹੋ ਰਹੀ ਹੈ, ਸਾਡਾ ਬਿਜ਼ਨਸ ਹੈ। ਮੈਂ ਕਿਹਾ ਤੁਹਾਡਾ ਬਿਜ਼ਨਸ ਹੈ, ਕਰੋ, ਸਾਡਾ ਥੋੜਾ ਬਿਜ਼ਨਸ ਹੈ। ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ। ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ, ਇਹ ਕਹਿੰਦੇ ਸਾਡੇ ਤੋਂ ਵੀ ਬਿਨਾਂ ਪੁੱਛੇ ਲਾਤਾ।